ਪੰਜਾਬ ਭਰ ਦੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ ਨੇ, ਉੱਥੇ ਪੰਜਾਬ ਦੇ ਬਹੁਤ ਵੱਡੇ ਵੱਡੇ ਨਾਮ ਅ, ਜਨਾਬ sardool sikander ਸਾਹਿਬ, ਉਹਨਾਂ ਦਾ ਪਰਿਵਾਰ ਪਹੁੰਚਿਆ ਹੈ। ਅ, ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ?
ਉਹ ਜਿਹੜੀ ਰੂਹ ਚਲੇ ਗਈ ਆ ਸਰੀਰਕ ਰੂਪ ਵਿੱਚ, ਜਿਹੜੀਆਂ ਇੱਦਾਂ ਦੀਆਂ ਰੂਹਾਂ ਹੁੰਦੀਆਂ ਨੇ ਨਾ, ਜਿਹੜੀਆਂ ਪਿਆਰ ਵੰਡ ਕੇ ਜਾਂਦੀਆਂ ਨੇ, ਬੜੇ ਹੌਸਲੇ ਵਾਲੀ ਰੂਹ ਸੀਗੀ ਉਹ, ਔਰ ਪਰਿਵਾਰ ਨੂੰ ਬੰਨ੍ਹ ਕੇ ਰੱਖਿਆ ਹੋਇਆ ਸੀਗਾ ਉਹਨੇ। ਅੱਜ ਨਵਰਾਜ ਤੇ ਯੁਵਰਾਜ ਅਗਰ ਬਾਲੀਵੁੱਡ ਦੇ ਵਿੱਚ ਵੀ ਕੰਮ ਕਰ ਰਹੇ ਆ, ਜਿਹੜੇ ਸ਼ੋਜ਼ ਕਰ ਰਹੇ ਨੇ, ਤੇ ਬਹੁਤ ਹੀ ਸਹਿਜ ਨਾਲ ਬੜੇ ਸੁਚੱਜੇ ਢੰਗ ਦੇ ਨਾਲ ਗੱਲਬਾਤ ਕਰਦੇ ਨੇ, ਵਿਚਰਦੇ ਨੇ ਉਹ, ਤਾਂ ਉਸ ਮਾਂ ਕਰਕੇ, ਉਸ ਦੇਵੀ ਮਾਂ ਕਰਕੇ, ਕਿਉਂਕਿ ਉਹਨਾਂ ਦੀ ਜਿਹੜੀ ਪਾਲਣਾ ਪੋਸ਼ਣਾ ਸੀਗੀ ਬੱਚਿਆਂ ਲਈ ਬਹੁਤ ਹੀ ਪਿਆਰੀ ਸੀਗੀ, ਕਿਉਂਕਿ ਆਪ ਖੁਦ ਉਹ ਬਹੁਤ ਨਾਮਦਾਨ ਵਾਲੇ ਸੀਗੇ। ਰੱਬ ਦੇ ਰੂਹ ਉਹਦੇ ਵਿੱਚ ਰੰਗ ਵਿੱਚ ਰੰਗੀ ਹੋਈ ਰੂਹ ਸੀਗੀ ਉਹ, ਔਰ ਬਹੁਤ ਹੀ ਪਿਆਰ ਕਰਨ ਵਾਲੇ। ਘਰੇ ਕੋਈ ਜਿੰਨੇ ਜਿੰਨੇ ਮਰਜ਼ੀ ਮਹਿਮਾਨ ਆ ਜਾਣ, ਉਹਨਾਂ ਨੇ ਕਦੇ ਵੱਟ ਨਹੀਂ ਪਾਉਣਾ, ਚਾਹੇ ਅੱਧੀ ਰਾਤ ਕੋਈ ਆ ਗਏ, ਉਹਨੂੰ ਉਸੇ ਟਾਈਮ ਖਾਣਾ ਉਹਨਾਂ ਨੇ ਬਣਾ ਕੇ, ਅਸੀਂ ਤਾਂ ਅੱਧੀ ਅੱਧੀ ਰਾਤ ਆ ਕੇ ਵੀ ਉਹਨਾਂ ਦੇ ਹੱਥਾਂ ਦੀਆਂ ਰੋਟੀਆਂ ਬਣੀਆਂ ਹੋਈਆਂ ਖਾਧੀਆਂ ਨੇ
ਮਤਲਬ ਮੈਂ ਉਹੀ ਪੁੱਛਣਾ ਚਾਹੁੰਦਾ ਸੀ, ਮਤਲਬ ਤੁਹਾਡੇ ਮੇਲ ਮਿਲਾਪ ਹੁੰਦੇ ਰਹੇ ਨੇ,
ਬਹੁਤ। ਜਦੋਂ ਹਜੇ ਮੇਰਾ ਤੇ ਸਰਦੂਲ ਜੀ ਦਾ ਵਿਆਹ ਨਹੀਂ ਸੀ ਹੋਇਆ, ਅਸੀਂ ਸ਼ੋਜ਼ ਕਰਦੇ ਹੁੰਦੇ ਸੀਗੇ, ਤੇ ਜਦੋਂ ਅਸੀਂ ਸ਼ੋਜ਼ ਕਰਨ ਵਾਸਤੇ ਇੱਧਰ ਕਿਤੇ ਆਉਣਾ, ਤੇ ਜਦੋਂ ਰਾਤ ਪੈ ਜਾਣੀ, ਕਿਉਂਕਿ ਉਦੋਂ ਮਾਹੌਲ ਖਰਾਬ ਹੁੰਦੇ ਸੀ, ਰਾਤਾਂ ਨੂੰ ਸਫ਼ਰ ਨਹੀਂ ਸੀ ਕਰਦੇ ਹੁੰਦੇ, ਕਿਸੇ ਕਾਰਨ ਪ੍ਰੋਗਰਾਮ ਲੇਟ ਹੋ ਜਾਣਾ, ਫਿਰ ਅਸੀਂ ਇੱਧਰ ਆ ਜਾਣਾ, ਫਿਰ ਅਸੀਂ ਇੱਥੇ ਰਾਤ ਰਹਿਣਾ। ਘਰੇ ਆ ਕੇ ਭਾਬੀ ਜੀ ਨੇ ਇੰਨੀ ਸੇਵਾ ਕਰਨੀ, ਔਰ ਕਈ ਵਾਰੀ ਭਾਜੀ ਘਰੇ ਨਹੀਂ ਸੀ ਹੁੰਦੇ, ਪ੍ਰੋਗਰਾਮ 'ਤੇ ਹੁੰਦੇ ਸੀਗੇ, ਤਾਂ ਉਹਨਾਂ ਨੇ ਫਿਰ ਵੀ ਕਹਿਣਾ ਨਹੀਂ ਮੇਰਾ ਵੀਰਾ ਆਇਆ ਅਤੇ ਸਾਡੀ ਕੁੜੀ ਆਈ ਆ, ਅਤੇ ਬੜਾ ਪਿਆਰ ਕਰਦੇ ਹੁੰਦੇ ਸੀ ਉਹਨਾਂ ਨੇ। ਮਤਲਬ ਕਿ ਉਹ ਜਿੰਨੇ ਮਰਜ਼ੀ ਲੋਕ ਆ ਜਾਂਦੇ ਸੀ ਭਾਜੀ ਦੇ ਫਰੈਂਡ ਸਰਕਲ ਜਾਂ ਕੋਈ ਰਿਸ਼ਤੇਦਾਰ, ਉਹ ਦੇਵੀ ਔਰਤ ਹਮੇਸ਼ਾ ਅੰਨਪੂਰਨਾ ਮਾਂ ਦੇ ਰੂਪ 'ਚ ਰਹੀ ਹੈ। ਉਹਨਾਂ ਨੇ ਹਮੇਸ਼ਾ ਸੇਵਾ ਕੀਤੀ ਸਾਰਿਆਂ ਦੀ, ਔਰ ਬਹੁਤ ਪਿਆਰ ਵਾਲੀ ਰੂਹ ਸੀਗੀ ਉਹ।
ਮਤਲਬ ਮੰਨਿਆ ਜਾਵੇ ਕਿ ਜਿੰਨਾ ਮਰਜ਼ੀ ਕੰਮ ਕਰਨਾ ਪੈ ਜਾਏ, ਮਰ ਮੱਥੇ ਤੇ ਤਿਉੜੀ ਨਹੀਂ ਪਾਉਂਦੀ।
ਕਦੇ ਵੀ ਨਹੀਂ, ਕਦੇ ਵੀ ਨਹੀਂ ਤਿਉੜੀ। ਉਹ ਬੜੀ ਬੜੀ ਮੈਂ ਕਹਿੰਦੀ ਹਾਂ ਇੱਦਾਂ ਦੀਆਂ ਸੋਹਣੀਆਂ ਰੂਹਾਂ ਜਿਹੜੀਆਂ ਹੁੰਦੀਆਂ ਨੇ ਨਾ, ਜਿਹੜੀਆਂ ਮੁਹੱਬਤ ਵਿੱਚ ਭਿੱਜੀਆਂ ਹੁੰਦੀਆਂ ਨੇ, ਉਹ ਸੇਵਾ ਦੇ ਵਿੱਚ ਰਹਿੰਦੀਆਂ ਨੇ, ਪਰਿਵਾਰ ਨੂੰ ਜੋੜ ਕੇ ਰੱਖਦੀਆਂ ਨੇ, ਹੌਸਲੇ ਵਾਲੀਆਂ ਹੁੰਦੀਆਂ ਨੇ, ਤਾਂ ਉਹ ਭਾਬੀ ਵਰਗੀਆਂ, ਉਹ ਭਾਬੀ ਸਾਡੀ ਹੋ ਸਕਦੀ ਆ, ਰੇਸ਼ਮ ਭਾਬੀ।
ਕੋਈ ਜ਼ਿੰਦਗੀ ਦੀ ਐਸੀ ਯਾਦ ਜਾਂਦੇ ਜਾਂਦੇ ਜਿਹੜੀ ਇੱਕ ਨਾ ਭੁੱਲਣ ਯੋਗ ਯਾਦ ਹੋਵੇ?
ਯਾਦਾਂ ਤਾਂ ਬੜੀਆਂ ਸਾਰੀਆਂ ਨੇ ਉਹਨਾਂ ਦੇ ਨਾਲ। ਇੱਕ ਇੱਦਾਂ ਦੀ ਯਾਦ ਹੈ ਜਿਹੜੀ ਮੈਂ ਕਦੇ ਵੀ ਨਹੀਂ ਭੁੱਲਦੀ ਭਾਜੀ ਅਤੇ ਭਾਬੀ ਜੀ ਵਾਸਤੇ। ਜਦੋਂ ਮੇਰਾ ਬੇਟਾ ਸਾਰੰਗ ਹੋਣ ਵਾਲਾ ਸੀਗਾ, ਤਿੰਨ ਚਾਰ ਚਾਰ ਪੰਜ ਮਹੀਨੇ ਦਾ ਸੀਗਾ, ਮਤਲਬ ਕਿ ਪ੍ਰੈਗਨੈਂਸੀ ਸੀਗੀ, ਉਦੋਂ ਅਸੀਂ ਪ੍ਰੋਗਰਾਮ ਕਰਕੇ ਆ ਰਹੇ ਸੀਗੇ, ਰਾਤ ਦੇ ਦੋ ਵੱਜ ਗਏ ਸੀ, ਮੇਰੀ ਸਿਹਤ ਬਹੁਤ ਖਰਾਬ ਹੋ ਗਈ ਸੀਗੀ ਉਦੋਂ। ਅਤੇ ਉਦੋਂ ਫਿਰ ਅਸੀਂ ਦੇਖਿਆ ਵੀ ਕਿੱਥੇ ਜਾਈਏ, ਫਿਰ ਨਾ ਅਸੀਂ ਹੰਸ ਭਾਜੀ ਦੇ ਘਰੇ ਆ ਕੇ ਦਰਵਾਜ਼ਾ ਖੜਕਾਇਆ। ਜਦੋਂ ਉਹਨਾਂ ਨੇ ਦੇਖਿਆ ਕਿ ਵੀ ਸਰਦੂਲ ਅਤੇ ਨੂਰੀ ਆਏ, ਇੱਕਦਮ ਉਹ ਕਹਿੰਦੇ ਵੀ ਤੁਸੀਂ ਠੀਕ ਹੋ? ਅਸੀਂ ਕਿਹਾ, ਸਰਦੂਲ ਨੇ ਦੱਸਿਆ ਵੀ ਨੂਰੀ ਦੀ ਸਿਹਤ ਬਹੁਤ ਖਰਾਬ ਹੋ ਗਈ ਆ, ਵੀ ਥੋੜ੍ਹਾ ਤਕਲੀਫ ਦੇ ਵਿੱਚ ਆ, ਵੀ ਬੱਚੇ ਨੂੰ ਥੋੜ੍ਹਾ ਖਤਰਾ ਹੋ ਰਿਹਾ। ਇੱਕਦਮ ਭਾਬੀ ਜੀ ਆਏ, ਭਾਬੀ ਜੀ ਫਟਾਫਟ ਭੱਜਦੇ, ਭਾਬੀ ਸਾਨੂੰ ਹਸਪੀਟਲ ਲੈ ਕੇ ਗਏ, ਗਾਇਨੀ ਦਾ ਹਸਪੀਟਲ ਸੀਗਾ ਉੱਥੇ। ਸਾਰੀ ਰਾਤ ਮੇਰੇ ਕੋਲ ਸਰਾਣੇ ਖੜ੍ਹੇ ਰਹੇ ਭਾਜੀ ਵੀ ਅਤੇ ਭਾਬੀ ਜੀ ਵੀ, ਅਤੇ ਪੂਰੀ ਰਾਤ ਮੈਂ, ਜੇ ਅੱਜ ਮੇਰਾ ਬੇਟਾ ਸਾਰੰਗ ਤੁਰਿਆ ਫਿਰਦਾ ਹੈ ਤਾਂ ਉਸ ਦੇਵੀ ਔਰਤ ਔਰ ਭਾਜੀ ਕਰਕੇ ਵੀ ਸਾਰੀ ਰਾਤ ਖੜ੍ਹੇ ਰਹੇ ਉੱਥੇ। ਔਰ ਸਵੇਰ ਤੱਕ, ਜਦੋਂ ਸਵੇਰੇ ਹੋਈ ਤਾਂ ਭਾਬੀ ਘਰੇ ਜਾ ਕੇ ਨਾਸ਼ਤਾ ਨੁਸ਼ਤਾ ਬਣਾ ਕੇ ਸਾਡੇ ਸਾਰਿਆਂ ਵਾਸਤੇ ਲੈ ਕੇ ਆਏ। ਔਰ ਫਿਰ ਉੱਥੋਂ ਠੀਕ ਠਾਕ, ਜਿੰਨੀ ਦੇਰ ਅਸੀਂ ਮੈਂ ਠੀਕ ਨਹੀਂ ਹੋਈ, ਦੋ ਦਿਨ ਮੈਂ ਇੱਥੇ ਹੀ ਰਹੀ। ਫਿਰ ਭਾਬੀ ਨੇ ਆਪਣੇ ਕੋਲੇ ਰੱਖਿਆ, ਇੰਨੀ ਸੇਵਾ, ਇੰਨਾ ਪਿਆਰ ਕੀਤਾ, ਮੈਂ ਬਿਲਕੁਲ ਠੀਕ ਹੋ ਗਈ, ਫਿਰ ਮੈਨੂੰ ਖੰਨੇ ਜਾਣ ਦਿੱਤਾ। ਇੱਦਾਂ ਦੀ ਰੂਹ ਸੀਗੀ ਉਹ।
ਸੋ ਤੁਸੀਂ ਦੇਖ ਸਕਦੇ ਹੋ ਅ, amar noori ਜੀ ਆਪਣੇ ਨਾਲ ਮੌਜੂਦ ਸੀ ਔਰ ਅੱਖਾਂ ਬਿਲਕੁਲ ਨਮ ਹੋ ਗਈਆਂ ਗੱਲ ਕਰਦੇ ਕਰਦੇ। ਸੋ ਅਜਿਹੀ ਰੂਹ ਸੀ ਅ, ਹੰਸਰਾਜ ਹੰਸ ਜੀ, ਉਹਨਾਂ ਦੇ ਜੀਵਨ ਸਾਥੀ, ਜਿਨ੍ਹਾਂ ਨੂੰ ਗੱਲ ਕਰਦੇ ਹੀ ਹਰ ਬੰਦੇ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ।